ਪਿਆ। ਹੈਂ? ਉਹ ਗੰਨੇ ਨੂੰ ਮੈਂ ਤੇਰਾ ਜੱਗੇ ਦਾ ਨਾ। ਇਹ ਕਿਆ ਸੀਨ ਆ?
ਪਤਾ ਨਹੀਂ ਕਿਆ ਯਾਰ।
ਆਹ ਦੇਖੋ ਕਿਆ ਹੋਇਆ ਪਿਆ।
ਪੈ ਗਈ ਉਹਨੂੰ ਕੀੜੀ ਜੀ।
ਜਮਾਂ ਹੀ ਥੱਲੇ ਹੀ ਬੈਠ ਗਿਆ ਨਾ।
ਹਾਂ।
ਇਹਨੇ ਕੋਈ ਸਪਰੇਅ ਸਪਰੂ ਕਰੀ ਨਹੀਂ ਫਿਰ?
ਨਹੀਂ।
ਤੇਰਾ ਤਾਂ ਹਰਾ ਪਿਆ ਜਮਾਂ ਹੀ।
ਮੇਰਾ ਠੀਕ ਖੜਾ ਹਾਲ।
ਸਪਰੇਅ ਕਰੂੰਗਾ ਵੀ ਕੱਕਣਾ ਇਹਦੇ ਪਰ।
ਹਾਂ, ਹੋਣੀ ਨਹੀਂ ਹੈਗੀ।
ਨਹੀਂ, ਦਿਖਾਇਆ ਤਾਂ ਹੁਣ, ਦੇਖਿਆ ਤਾਂ ਹੁਣੇ ਹੀ ਪੱਟ ਕੇ ਗਿਆ ਏ।
ਇਹਦੇ ਨਾਲ ਪਹਿਲਾਂ ਗੰਨਾ ਖੜਾ ਤੇ ਜਦ ਹਵਾ ਆਈ, ਉਹ ਗਿਰ ਗਿਆ।
ਹਾਂ।
ਤੇ ਗਿਰੇ ਤੇ ਪਤਾ ਲੱਗਿਆ ਇਹਨੂੰ ਵੀ ਬਿਮਾਰੀ ਦਾ।
ਖੜੇ ਤਾਂ ਨਹੀਂ ਪਤਾ ਲੱਗਿਆ।
ਪਹਿਲਾਂ ਨਹੀਂ ਪਤਾ ਲੱਗਿਆ।
ਉਹ ਕੀੜੀ ਜੀ ਹੋਣੀ ਮੈਂ ਕਹਿੰਦਾ। ਉਹ ਕੀੜੀ ਸਾਲੀ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਲੋ ਬਾਈ, 9 ਦਾ ਟਾਈਮ ਹੋ ਗਿਆ। ਮਾਸੜ, ਕੱਲ ਜਿਹੜੀ ਸਪਰੇਅ ਕਰੀ ਤੂੰ ਤਾਂ ਦੱਸ।
ਉਹਦਾ ਅਸਰ ਹੋ ਲਿਆ।
ਆਪਣੇ ਬਾਈ 6 ਵਜੇ ਕਰਤੀ ਸੀ।
ਹਾਂ।
9 ਵਜੇ ਪਤਰਾਲੇ ਚੱਲ ਮੀਂਹ ਪੈ ਲਿਆ।
9 ਵਜੇ 3 ਘੰਟੇ ਲੰਘ ਗਏ, ਬਹੁਤ ਆ।
3 ਘੰਟੇ, 2.5-3 ਘੰਟੇ ਲੰਘ ਗਏ।
ਹਾਂ।
ਅੱਧਾ ਘੰਟਾ ਉਹਨੇ ਚੱਲ ਕਰਨੇ ਨੂੰ ਵੀ ਲਾਇਆ। ਤੇ ਤਿੰਨ ਲੱਗ ਗਈ।
ਲੱਗ ਗਈ।
ਬਾਕੀ ਦੇਖਦੇ ਆ।
ਮਨ ਤਾਂ ਹੁਣ ਇੱਕ ਨੇ ਹੋਣਾ ਵੀ ਲੱਗ ਗਈ।
ਹਾਂ, ਅੱਧਿਆਂ ਦੇ ਬਾਈ ਕਮੈਂਟ ਆਏ ਤੇ ਵੀ ਹੁਣ ਕੋਈ ਫਾਇਦਾ ਨਹੀਂ ਕਰਕੇ ਵੀ ਜਿਹੜੀ ਅੱਜ ਵੱਢਤੀ, ਇੱਕ ਬਾਈ ਦਾ ਮੈਨੂੰ ਫੋਨ ਵੀ ਆਇਆ ਤਾਂ ਉਹ ਕਹਿੰਦਾ ਜਿਹੜੀ ਸੁੰਡੀ ਨੇ ਅੱਜ ਵੱਢਤੀ ਮਾਸੜ, ਉਹ ਤੁਹਾਨੂੰ 10-15 ਦਿਨ ਬਾਅਦ ਸੁੱਕਣ ਦੇ ਪਤਾ ਲੱਗਣਾ। ਜਿਕਣਾ ਗੰਨਾ ਨਹੀਂ ਵੱਢਦੀ ਹੁੰਦੀ, ਇੱਕ ਸਾਈਡ ਤੇ ਵੱਢਣਾ ਇਹਨੇ, ਇਹਨੇ ਪੂਰਾ ਨਹੀਂ ਵੱਢਣਾ। ਜਿਹੜਾ ਆਪਣਾ ਗੰਨਾ ਚੂਹਾ ਵੱਢਦਾ, ਉੱਕਣਾ।
ਚੱਲ ਜਿਹੜੀ ਹੁਣ 10 ਦਿਨ ਦੀ ਵੱਢੀ ਵੀ ਅੱਜ ਪਤਾ ਲੱਗਦਾ ਸੁੱਕਣਾ।
ਜਿਹੜੀ ਅੱਜ ਵੱਢੂਗੀ।
ਅੱਜ ਨਹੀਂ ਵੱਢੂ ਨਹੀਂ ਨਾ।
15 ਦਿਨ ਤੱਕ ਤਾਂ ਹੁਣ ਸ਼ਾਂਤੀ ਆ।
ਸ਼ਾਂਤੀ ਹੈ।
ਤੇ ਮੈਂ ਕਰਨੀ ਨਹੀਂ ਤੀ, ਜੇ ਮੈਨੂੰ ਕੱਲ ਜੂੰਦੀ ਨਾ ਮਿਲਦੀ ਉਹ। ਕੱਲ ਉਹ ਜੂੰਦੀ ਮਿਲ ਗਈ ਆਪਾਂ ਨੇ ਬਾਈ, ਫੇਮ ਕਰਤੀ ਰਾਤ, ਥੋੜਾ ਜਿਹਾ ਹੋਰ ਹਨੇਰਾ ਹੀ ਗਿਆ, ਆਪਾਂ ਨੇ ਉਹਦੀ ਵੀਡੀਓ ਨਹੀਂ ਤੀ ਬਣਾਈ। ਫੇਮ ਕਰੀ ਆਪਾਂ ਨੇ, ਮਾਸੜ ਵਾਲੀ ਵੀਡੀਓ ਤੁਸੀਂ ਦੇਖ ਹੀ ਲਿਆ। ਮੈਂ ਥੋੜੀ ਮਹਿੰਗੀ ਜ਼ਿਆਦਾ ਦੇਤੀ ਉਹ।
ਹੈ ਮਹਿੰਗੀ ਯਾਰ, ਹੁਣ ਦੇਖ ਆਪਾਂ ਦਾ ਨੇੜੇ ਲੋਕਲ ਦੁਕਾਨ ਤੇ ਸਾਨੂੰ ਹੁੰਦਾ ਵੀ ਕਾਹਨੂੰ ਇੰਨੇ ਕੰਮ ਭੱਜ ਕਰਨੀ ਹੈ।
ਭੱਜ ਕਰਨੀ ਹਾਂ।
ਇਹ ਦੁਕਾਨਦਾਰ ਨੂੰ ਵੀ ਚਾਹੀਦਾ। ਸਮਝਿਆ? ਵੀ ਚੱਲ ਜਿੰਨਾ ਕੁ ਹੁਣ ਸਾਡਾ 20-30 ਦਾ ਤੇਲ ਫੂਕ ਹੋਣਾ, ਇੰਨੇ ਕੁ ਵੱਧੇ ਲੈ ਲੈ, ਇੰਨੇ ਕੁ ਜਰ ਲੈਂਦਾ ਹੁਣ।
ਲੈ ਲਓ। 100 ਲੈ ਲੈ ਯਾਰ ਤੂੰ।
ਇਹ ਚੀਜ਼ ਤਾਂ ਸਾਨੂੰ ਪਤਾ ਨਹੀਂ ਰਹੇਗਾ ਵੀ ਚੱਲ ਮਹਿੰਗੀ, ਅਸੀਂ ਤਾਂ ਹੁਣ ਲਿਆਏ 1100 ਦੀ, 1100 ਦੀ 50 ml ਦਿੱਤੀ ਉਹਨੇ ਫੇਮ।
ਤੇ ਫਿਰ ਲੀਟਰ ਦੇ ਲੈ ਕਿੰਨੀ।
ਅੱਛਾ, ਵੀਡੀਓ ਪਈ ਹੈ, ਵੀਡੀਓ ਪੈਂਦੀ ਸਾਰੇ ਬਾਈ ਨੇ ਕਮੈਂਟ ਵੀ ਕਰਿਆ ਵੀ ਤੁਹਾਨੂੰ ਮਹਿੰਗੀ ਦਿੱਤੀ ਹੈ, 16,000 ਦੀ ਲੀਟਰ ਹੈ ਕਹਿੰਦੇ ਇਹ। ਵੀ ਜਿਹੜੇ ਹਿਸਾਬ ਵੀ ਤੁਹਾਨੂੰ ਕਹਿੰਦਾ ਵੀ ਇਹ 22,000 ਚ ਪੈ ਗਈ।
ਪੈ ਗਈ ਆਪਾਂ ਨੂੰ ਨਾ। 22 ਦੀ।
6000 ਸਾਨੂੰ ਮਹਿੰਗੀ ਪੈ ਗਈ। ਵੀ ਫਿਰ ਬਾਈ ਨੇ ਮੈਨੂੰ ਫੋਨ ਵੀ ਕਰਿਆ, ਉਹ ਕਹਿੰਦੇ ਵੀ ਅਸੀਂ ਮਾਛੀਵਾੜੇ ਲੱਗਦੇ ਬੋਲਦੇ ਆ, ਵੀ ਤੁਹਾਡੇ ਜ਼ਿਆਦਾ ਮਹਿੰਗੀ ਦਿੱਤੀ ਹੈ ਇਹ ਦਵਾਈ, ਵੀ ਸਾਡੇ ਇੰਨੇ ਰੁਪਏ ਲੀਟਰ ਹੈ, ਵੀ ਜੇ ਦਵਾਈ ਲੈ ਕੇ ਜਾਣੀ ਸਾਡੇ ਇੱਥੇ ਤੇ ਕੋਈ ਨਹੀਂ ਵੀ ਕਹਿੰਦਾ, ਅਸੀਂ ਗੈਲ ਤੁਹਾਡੇ ਦਵਾਵਾਂਗੇ, ਵੀ ਭਾਅ ਗੈਲ ਨਾਲੇ।
ਇਹ ਚੀਜ਼ ਚੋਲਾ ਬਹੁਤ।
ਨਾਲੇ ਕਹਿੰਦਾ ਬਿੱਲ ਦਊਂਗੇ ਗੈਲ।
ਅੱਛਾ।
ਹੁਣ ਇੱਥੇ ਸਾਡਾ ਕਿਹੜਾ ਬਿੱਲ ਹੈ?
ਕੋਈ ਵੀ ਨਹੀਂ।
ਹਾਂ, ਹੁਣ ਉਹਦਾ ਪਤਾ ਨਹੀਂ ਲੱਗਿਆ, ਦੁਕਾਨ 'ਚ ਗੱਲ ਜੀ ਉਲਝਾ ਗਿਆ ਥੋੜੀ ਜਿਹੀ ਉਹ। ਸਮਝਿਆ, ਪਤਾ ਨਹੀਂ ਆਪਾਂ ਨੂੰ ਲੱਗਿਆ ਵੀ ਕਿਆ ਗਲਤੀ।
ਬਾਕੀ ਬਾਈ ਰਾਤ ਸਾਡੇ ਮੀਂਹ ਚੰਗਾ ਪਿਆ, ਪਹਿਲਾਂ 500 ਦੀ ਉਹਨੂੰ ਕਿੱਲੇ ਦੀ ਗਿਆ, ਪਤਾ ਨਹੀਂ ਕਿਆ।
ਹਾਂ।
ਚਲੋ ਕੋਈ ਨਹੀਂ, ਬਾਕੀ ਬਾਈ ਮੀਂਹ ਆਪਣੇ ਚੰਗਾ ਪੈ ਗਿਆ ਰਾਤ ਮਸਾਂ।
ਚੰਗਾ ਤਾਂ ਹਿਸਾਬ ਦਾ ਹੀ ਹੈ, ਚਰੀਆਂ ਚੁਰੀਆਂ ਜੋਗਾ ਹੁਣ।
ਠੀਕ ਆ ਬਸ।
ਹਾਂ, ਪਾਣੀ ਹੈਂ, ਵਧੀਆ।
ਇਹਨੂੰ ਚੰਗਾ ਕਹਿ ਸਕਦੇ ਆ ਹੁਣ। ਜਿਹੜਾ 2 ਘੰਟੇ ਲੱਗ ਗਏ, ਥੋੜੀ ਚੰਗਾ ਕਹਿ ਸਕਦੇ।
ਉਹਨੂੰ ਚੰਗਾ, ਨਾਲੇ ਹੁਣ ਜਿਹੜੀ ਨਿਸਰਦੀ ਹੈ।
ਹਾਂ, ਹੁਣ ਇਹ ਬਹੁਤ ਵਧੀਆ ਪੈ
ਜਿਹੜਾ ਪਿਆ ਬਹੁਤ ਹਿਸਾਬ ਗਲੇ ਪਿਆ, ਜੇ ਜ਼ੋਰ ਕਾ ਪੈਂਦਾ ਉਹਨਾਂ ਬੂਰ ਬਾਜ ਜ਼ਿਆਦਾ ਝਾੜਨਾ ਦਾ।
ਜਦ ਮੈਂ ਸਪਰੇਅ ਕਰਾਈ ਆ, ਇੱਧਰ ਬਹੁਤ ਪੈਂਦਾ ਤਾ ਇਹ, ਚੰਡੀਗੜ੍ਹ ਕਿੰਨੀ।
ਉਧਰ ਪਹਿਲਾਂ ਪੈਣ ਲੱਗਾ, ਬੱਦਲ ਬੋਲਦਾ ਤਾ, ਬੱਦਲ। ਮੈਂ ਕੱਖ ਲੈਣ ਗਿਆ 4 ਕੁ ਵਜੇ, ਕਿ ਮੈਂ 2:30, 2:45 ਤਾਂ ਉਧਰ ਆਇਆ ਬੰਗਿਆਂ ਕਹਿੰਦੇ।
ਹਾਂ।
ਮੈਂ ਫਿਰ 3:30, 3:45 ਕੱਖ ਲੈਣ ਗਿਆ, ਜਦ ਇੱਧਰ ਨੂੰ ਬੋਲਣ ਲੱਗ ਗਿਆ ਤਾ।
ਇੱਕ ਬਾਈ ਦਾ ਕਰਤਾਰਪੁਰ ਤੇ ਫੋਨ ਆਇਆ ਹੋਇਆ ਤਾਂ ਮੈਨੂੰ, ਜਦ ਮੈਂ ਸਪਰੇਅ ਕਰਾ ਰਿਹਾ ਤਾ, ਉਹ ਕਹਿੰਦਾ ਸਾਡੇ ਬਹੁਤ ਮੀਂਹ ਪੈ ਰਿਹਾ, ਮੈਂ ਇੱਥੇ ਹੀ ਸਪਰੇਅ ਕਰਾ ਰਿਹਾ। ਮੈਂ ਜਦੇ ਖੌਰਾ ਜਿਹਾ ਹੋ ਗਿਆ।
ਥੋੜਾ ਜਿਹਾ ਹੋ ਗਿਆ, ਜਾਣੀ ਲੱਗਦਾ ਨਹੀਂ ਹੈਗਾ ਵੀ ਆਊਗਾ, ਚੱਲ ਆ ਗਿਆ, ਕੋਈ ਵਧੀਆ, ਫੇਰ ਵੀ।
ਹਵਾ ਨਾਲ ਆਇਆ ਜ਼ਿਆਦਾ ਇਹ। ਇੰਨਾ ਕੁ ਠੀਕ ਆ ਬਸ।
ਚਰੀਆਂ ਚੁਰੀਆਂ ਠੀਕ ਆ, ਅੱਜ ਚਰੀ ਹੁਣ ਜਾ ਕੇ ਵੱਢ ਲੈ ਖੇਤ ਵਿੱਚ, ਪਤਾ ਨਹੀਂ ਹੈਗਾ।
ਕੁਛ ਨਹੀਂ ਹੈਗਾ।
ਪੈਰ ਵੀ ਨਹੀਂ ਗੜਦਾ ਹੈਗਾ।
ਗੜਦਾ ਨਹੀਂ ਹੈਗਾ।
ਰਸਮਾ ਜਾਂ ਚੱਲ ਪਈ ਗਿਆ ਸਾਰੀ ਰਾਤ। ਜਾਂ ਸ਼ੁਰੂ ਹੋਏ ਚੱਲ ਮਾੜਾ ਜਿਹਾ ਝੱਟ ਜੀ ਮਾਰੀ, 45 ਚਲਾਏ ਆ।
ਹਾਂ।
ਵੀ ਹੈ ਹੀ ਨਹੀਂ ਸਾਡੇ ਖੇਤ ਜਿੱਕਣਾ ਸੁੱਕੇ ਪਏ ਤੇ ਕਿਸੇ 'ਚ ਪਾਣੀ ਨਹੀਂ ਹੈ।
ਉਹ ਉੱਥੇ ਮੈਂ ਦੇਖਿਆ, ਉਹ ਜੱਗੇ ਦੇ ਉਹ ਮਾਰੀ ਵੀ ਕਿਸੇ ਨੇ, ਜੇ ਉਹਨਾਂ ਨੇ ਵੀਡੀਓ ਪਾਈ ਹੋਈ ਆ।
ਉਹ ਜੱਗਾ ਰਾਤ ਦੱਸਦਾ ਤਾ।
ਸਪਰੇਅ ਯਾਰ ਦੱਸ।
ਕਹਿੰਦਾ ਸਪਰੇਅ ਕੋਈ ਮਾਰ ਗਿਆ ਤਾਂ ਕਿਸੇ ਨੇ ਫਿਰ ਗਾਹਾਂ ਕਰੀ ਹੋਣੀ ਆ, ਪੰਪ ਦਾ ਖੁੱਲ ਗਿਆ ਕੁਛ ਤੇਰਾ, ਦੱਬ ਹੋ ਗਿਆ ਬਟਨ ਬਟਨ।
ਔਰ ਹੋ ਸਕਦਾ ਭਾਈ, ਪਰ
ਉਹ ਤਾਂ ਯਾਰ ਫਿਰ ਉੱਥੇ ਲਾਗ ਪਤਾ ਲੱਗ ਜੂ ਜੇ ਇਹਦੇ ਪਰ ਅਸਰ ਹੋ ਗਿਆ। ਹਾਂ, ਜੇ ਜਾਂ ਪਰ ਉਹਨੇ ਕਰੀ ਹੈ, ਡੌਲਾਂ ਪਰ ਕਰੀ ਹੋਣੀ, ਹੁਣ ਕਾਹ ਪਰ ਕਰੀ? ਉੱਥੇ ਲੱਗ ਜੂ ਪਤਾ ਵੀ ਕਿਹਦੀਆਂ ਡੌਲਾਂ ਸੁੱਕੀਆਂ, ਫਿਰ ਗੈਸ ਲੱਗ ਜਾਣੇ ਵੀ ਇਹ ਬੰਦਾ ਪਾਣੀ ਭਰ ਕੇ ਲਿਆਇਆ ਹੋਊਗਾ ਉਧਰ ਤੇ।
ਚਲੋ, ਕਿਸੇ ਦੇ ਅਣਜਾਣ ਚ ਹੋਊ, ਚਲੋ ਉਹ ਗੱਲ ਹੋਰ ਆ, ਪਰ ਕਰਨਾ ਨਹੀਂ ਚਾਹੀਦਾ ਕੰਮ।
ਜਾਣ ਬੁੱਝ ਕੇ ਨਹੀਂ ਬਾਈ ਕੰਮ ਕਰਨਾ ਚਾਹੀਦਾ, ਮਿਹਨਤ ਆ ਕਰੀ ਵੀ ਅਗਲੇ ਦੀ ਬਹੁਤ।
2-3 ਮਹੀਨੇ ਹੋ ਗਏ, ਬੰਦਾ ਹੁਣ ਫਿਰਦਾ ਹੀ ਆ ਮਗਰ।
ਠੇਕੇ ਪਰ ਜ਼ਮੀਨ ਹੈ, ਜ਼ਮੀਨ ਵੀ ਰੇਟ ਜ਼ਿਆਦਾ ਹੈ, ਗੱਲ ਹੈ।
ਜ਼ਿਆਦਾ ਨਾਲ ਉਹਦੇ ਨਾਲ ਹੈ ਵੀ ਸਾਡੀ ਉਹ ਬਕਾਏ ਆ।
ਵੀ ਗਲਤ ਹੈ। ਬਕਾਇਆ ਪੰਚਾਇਤ ਦੀ ਜ਼ਮੀਨ ਹੈ।
50-55 ਹਜ਼ਾਰ, ਕਿੰਨੇ ਦਾ? 55,000 ਤੇ ਉੱਪਰ ਆ ਇਹ।
ਲੈ, ਇਹ ਤਾਂ 64-65 ਦੇ ਗੇੜ 'ਚ ਗਈ ਵੀ ਹੈ।
ਆਹੋ ਜੀ, ਪੂਰੀ ਨਹੀਂ ਹੈਗੀ ਨਾ।
ਹਾਂ, ਇਹ 1 ਲੱਖ ਮੈਨੂੰ ਦੀ 52-53 ਤੱਕ ਗਏ ਵੇ 3 ਕਿੱਲੇ।
ਚਲੋ, ਉਹ ਤਾਂ ਅਗਲੇ ਦੀ ਆਪਣੀ ਮਿਹਨਤ ਆ, ਪਰ ਇਹ ਕਰਨਾ ਨਹੀਂ ਚਾਹੀਦਾ ਕੰਮ ਯਾਰ।
ਗਲਤ ਆ ਬਾਈ ਇਹ ਕੰਮ ਵੀ ਦੂਏ ਦੀ ਫਸਲ 'ਤੇ ਸਪਰੇਅ ਕਰਨੀ ਹੈ।
ਕੋਈ ਯਾਰ, ਆਪਣੇ ਵਰਗੇ ਸਭ ਦਾ ਕੰਮ।
ਚਲੋ, ਇੱਕ ਹੁੰਦਾ ਵੀ ਲਾਗ ਡੌਲ ਆ ਕਿਸੇ ਦੀ, ਡੌਲ ਦੇ ਨਾਲ ਇੱਕ ਅੱਧੇ ਬੂਝੇ ਪਰ ਹੋ ਗਈ ਜੜ ਚ ਕਿਤੇ ਕਰਦੇ ਤਾਂ ਉਹ ਲੱਗ ਪਤਾ ਲੱਗ ਵੀ ਚਲੋ ਮਾੜਾ ਮੋਟਾ ਹੁੰਦਾ। ਜਿਹੜੀ ਹੁਣ ਇਹ 10 ਫੁੱਟ ਜਗ੍ਹਾ ਤੈਨੂੰ ਮਾਰਤੀ, ਉਹ ਗਲਤ ਹੈ।
ਗਲਤ ਆ। ਹੁਣ ਜੇ ਮਾਰ ਜੇ ਨਾਲ ਨਾਲ ਹੋਵੇ ਤਾਂ ਮੰਨਿਆ ਵੀ ਸੁੱਕ ਗਿਆ, ਹਨਾ।
ਹੁਣ ਵਿੱਚ ਉਹ ਕਹਿੰਦੇ ਵੀ ਖਣੀ ਤੇਰੇ ਭਈਏ ਨੇ ਪੰਪ ਜਿਹੜੀ ਸਪਰੇਅ ਕਰਾਈ ਹੈ ਵੀ ਉਹਨਾਂ ਦੇ ਪੰਪ ਵਿੱਚ ਦੀ, ਪਰ ਉਹ ਸਪਰੇਅ ਉਲਟ ਕਰਾਈ ਉਹਨੇ।
ਹਾਂ, ਮੈਂ ਪੁੱਛਿਆ ਉਹਨੂੰ, ਕਹਿੰਦਾ ਲੰਬੀਆਂ ਕਰਾਈਆਂ ਹੋਈਆਂ।
ਉਹ ਲੰਬੀਆਂ ਆਏ ਆ। ਉਹ ਤਾਂ ਮੈਂ ਦੇਖਿਆ, ਮੈਂ ਉੱਥੇ ਹੀ ਤਾਂ ਜਾ ਕਰੀ ਉਹਨਾਂ ਨੇ।
ਹਾਂ।
ਉਹ ਲੰਬੀਆਂ ਕਰਦੇ ਤੇ।
ਚੱਲ ਝੱਟ ਪੱਟ ਤਾਂ ਜ਼ਿਆਦਾ ਤਾਂ ਨਹੀਂ ਅਸਰ ਕਰਦੀ, ਰਾਉਂਡ ਅਪ ਨੇ ਤਾਂ।
ਝੱਟ ਪੱਟ ਸਰਬਜੀਤ ਨੇ ਕਰੀ ਤੀ ਆ, ਉੱਥੇ ਪੰਪ ਉਹ ਖੁੱਲ ਗਿਆ ਤਾਂ ਸਰਬਜੀਤ ਦਾ ਹੀ। ਉਹ ਮਿਲ ਗਈ ਸੀ ਤੇ ਟਾਕੀ ਪਾਤੀ ਉੱਥੇ, ਹੁਣ ਤੱਕ ਨਹੀਂ ਧਾਨ ਉੱਠਣ ਦਿੱਤੇ ਹੈਗੇ। ਸਮਝਿਆ? ਰਲਣਾ ਕਿ ਖਤਮ ਹੀ ਕਰ ਦਿੱਤਾ ਹੁਣ।
ਖਤਮ ਹੀ ਹੋ ਗਿਆ।
ਵੀ ਰਾਉਂਡ ਅਪ ਨਹੀਂ ਛੱਡਦੀ ਹੈਗੀ। ਹੁਣ ਇਹ ਨਹੀਂ ਪਤਾ ਵੀ ਕਿਹੜੀ ਹੈ, ਜੇ ਝੱਟ ਪੱਟ ਹੋਈ ਫਿਰ ਤਾਂ ਹੋ ਜਾਣੇ ਹਰੇ।
ਉਹ ਕਾਹਨੂੰ ਹੁੰਦੇ ਮਾਸੜ, ਤੁਹਾਨੂੰ ਮੈਂ ਦਿਖਾਊਂਗਾ ਉੱਥੇ, ਇੰਨੇ ਇੰਨੇ ਕੁ ਬੂਝੇ ਰਹਿ ਗਏ।
ਅੱਛਾ।
ਉੱਥੇ ਮੈਂ ਇੱਥੇ ਵੱਜ ਗਈ ਸੀ ਕੱਦੀ ਨਾਲੇ, ਉਹ ਉਹੀ ਨਿਸਰ ਲੱਗ ਗਈ।
ਉਹ ਪਾਸੇ ਆਣੇ ਹੁੰਦੀ, ਜਿਹੜੇ ਹੁਣ ਗਲਤੀ ਕਰ ਵੱਜ ਗਏ ਸੀ, ਕਹਿੰਦੇ ਵੀ ਚੱਲ ਹੋ ਜਵੇ, ਉਹ ਨਹੀਂ ਹੋਣੀ ਹੈਗੀ। ਜਿਹੜੀ ਚੀਜ਼ ਨੂੰ ਮਾਰਨਾ, ਉਹਨੂੰ ਮਾਰਨਾ ਨੂੰ ਦੁਬਾਰੇ ਹੋਈ ਜਾਂਦੀ ਹੈ ਫਿਰ। ਸਮਝਿਆ?
ਬਾਕੀ ਮਾਸੜ ਇੱਕ ਨਾ ਆਪਾਂ ਨੇ ਇੱਥੇ ਬੀਜ ਲਾਇਆ ਬਸਤੀ ਵੀ ਨੇ 4001।
ਅੱਛਾ।
ਇਹ ਹਾਈਬ੍ਰਿਡ ਆ ਥੋੜਾ ਜਿਹਾ, ਆਪਾਂ ਨੇ ਪਹਿਲੀ ਵਾਰ ਲੱਗਿਆ। ਉਹ ਤੁਹਾਨੂੰ ਬੀਜ ਦਿਖਾਊਂਗਾ ਮੈਂ ਕਿਹਾ ਜਿਹਾ।
ਅੱਛਾ।
ਹਾਂ, ਉਹ ਸਾਰੇ ਰੂਹ ਖੁਸ਼ ਲਾਇਆ ਕਾਹਦੇ ਨਾਲੇ ਉਹਨੇ ਪਿੱਛੇ ਪਨੀਰੀ ਵਾਲਾ ਦਾ।
ਉਹ ਦਲਬੀਰ ਰੂਹ ਖੁਸ਼ ਤਾਂ ਨਾ ਜਾਂ ਟਰਾਲੀ 'ਚ ਪੈਣੇ ਜਦੇ ਹੋਣੀ ਹੈ, ਸਮਝਿਆ?
ਨਾ ਚਲੋ।
ਹੁਣ ਆਹ ਆਪਾਂ ਨੇ 7301 ਲਾਈ ਦੀ, ਮੈਂ 468 ਲਾਈ ਦੀ। ਹੈ ਤਾਂ ਹਾਈਬ੍ਰਿਡ ਦੋਏ। 468 ਵੀ ਵਧੀਆ ਚੱਲੀ ਹੈ, ਬੂਝਾ ਸੋਹਣਾ ਮਾਰਦੀ ਤੀ। ਪਰ ਇਹ 73-0 ਉਹਦੇ ਬਾਅਦ ਲਾਈ ਤੀ, ਉਹਦੇ ਨਾਲੋਂ ਵੱਧ ਬੂਝਾ ਮਾਰਿਆ, ਚੱਲੀ ਵਧੀਆ। ਦੇਖਣ ਨੂੰ ਹੁਣ ਅਸੀਂ ਕਹਿੰਦੇ ਵੀ ਕੋਈ ਨਹੀਂ। ਆ ਹੁਣ ਜਦ ਨਿਸਰ ਲੱਗ ਗਈ ਹੁਣ ਤੇਰੇ ਸਾਹਮਣੇ ਡੋਡੀ ਦੀ, ਡੋਡੀ ਹੋਰ ਮੈਨੂੰ ਕਿਸੇ ਨੂੰ ਦੇਖੀ ਹੈ ਕਿ ਮੈਂ 7301 ਨੂੰ ਡੋਡੀ ਦੇਖੀ ਹੈ, ਪੈ ਗਈ।
ਮੈਂ ਮਾਸੜ ਨਾਲ ਡੇਢ ਥੈਲਾ ਪਾਇਆ ਸਾਰਾ।
ਫਿਰ ਬੱਲਾਂ ਜ਼ਿਆਦਾ ਉਹਨਾਂ 'ਚ ਘੱਟ ਸੁੱਕਦੀਆਂ, ਇਹਦੇ 'ਚ ਵੱਧ ਸੁੰਡੀ ਲੱਗੀ ਹੋਈ ਹੈ।
ਮੈਂ ਤਾਂ ਪਾਇਆ ਹੀ ਨਹੀਂ, ਡੇਢ ਥੈਲਾ ਪਾਇਆ, ਨਹੀਂ ਅੱਗੇ ਹੋ ਜਾਂਦਾ ਵੀ ਚੱਲ ਯੂਰੀਆ ਜ਼ਿਆਦਾ ਪਾ ਤਾ, ਉਹਦੇ ਕਰਕੇ ਹੋ ਗਈ। ਡੇਢ ਥੈਲਾ ਕਿਆ ਹੁੰਦਾ ਹਾਈਬ੍ਰਿਡ ਨੂੰ?
ਹਾਂ, ਹਾਈਬ੍ਰਿਡ ਨੂੰ ਹੁਣ ਅਸੀਂ ਦੋ ਦੋ ਪਏ ਪਏ ਆ।
ਹਾਂ, ਮੈਂ ਡੇਢ ਪਾਇਆ ਬਸ।
ਦੋ ਦੋ ਹੀ ਸਵਾ ਤਾਂ ਹੋ ਗਿਆ, ਉਹਨੇ ਘੱਟ ਨਹੀਂ
ਇੱਥੇ ਵੀ ਮੈਂ ਡੇਢ ਪਾਇਆ, ਉੱਥੇ ਵੀ।
ਜਾਣੀ ਹੋਰ ਸਮਾਨ ਮੈਂ ਥੋੜਾ ਜਿਹਾ ਘੱਟ ਪਾਇਆ, ਸਰੋਂ ਦੀ ਖਲ ਪਾਈ ਇੱਕ।
ਹਾਂ।
ਵੀ ਆਹ ਛੱਡਤੀਆਂ ਜਿਹੜੀਆਂ ਰੀਜ।
ਨਾ, ਉਹ ਬਿਮਾਰੀ ਰੁਕ ਗਈ?
ਬਿਮਾਰੀ ਬਾਈ ਹੁਣ ਤਾਂ 4 ਦਿਨ ਹੋ ਗਏ ਗਏ ਨੂੰ ਅੱਜ।
ਦੇਖ ਕੇ ਹੀ।
ਹੁਣ ਉਸ ਵਿੱਚ ਚੱਲੀਏ, ਮੈਂ ਹੁਣ ਖੜਾ ਤਾਂ ਹੀ ਤਾਂ ਜਾਣੇ ਨੂੰ।
ਚੱਲ।
ਮਹਾਂ ਉਸ ਪਈ ਵੀ ਹੋਣੀ ਆ ਹੁਣ।
ਚੱਲ।
ਚੱਲ ਮੂਹਰੇ ਹੋ ਜਾ ਫਿਰ, ਤੇਰੀ ਪੈਂਟ ਭਿੱਜ ਲੂਗੀ, ਮੈਂ ਬਚ ਜੂੰਗਾ ਫਿਰ ਪਿੱਛੇ।
ਪੈਂਟ ਤਾਂ ਇਹ ਦੂਈ ਆ, ਤਰਪਾਲ ਵਰਗੀ ਜੇ ਸੁੱਕ ਜਾਂਦੀ।
ਅੱਛਾ, ਤਰਪਾਲ ਵਰਗੀ ਸੁੱਕ ਜਾਂਦੀ ਹੈ।
ਐ ਝਾੜੇ ਤੇ।
ਦੇਖ ਝੋਟਾ ਉਰੇ ਨੂੰ ਲੱਗਦਾ ਆ ਕੇ ਹੀ ਕਿੱਡੀ ਕੁ ਡੌਲ ਹੈ। ਲੈ, ਇੱਥੇ ਲੰਘਣਾ ਵੀ ਪਰਾਂ ਪੱਕੀ ਸੜਕ ਹੈ, ਪੱਕੀ ਸੜਕ ਹੈ, ਸੜਕ ਜਹਾ। ਮੈਂ ਇੱਧਰ ਡੌਲ ਨੂੰ ਹੁਣ ਆਉਂਦੇ ਸਾਡੇ ਬੰਦੇ ਘੱਟ ਹੈ, ਤਿਲਕਣ ਬਣੀ ਪਈ ਡੌਲ ਪਰ। ਆ ਪਤਾ ਨਹੀਂ ਹਰਿਆਈ ਜੀ ਕਾਹਦੀ ਨਿਕਲੀ ਵੀ ਬਾਹਰ। ਹੌਲੀ ਜਾਈਂ। ਬਾਕੀ ਲਾਗੀਆਂ ਜੀਰੀਆਂ ਸਾਰੀਆਂ ਨਿਸਰਨ ਲੱਗੀਆਂ ਵੀਆਂ ਵੀ ਤਕਰੀਬਨ ਇਹਨਾਂ ਨੇ 10 ਕੁ ਦਿਨ ਵਿੱਚ ਜਿਹੜੀ।
ਫੋਨ ਆਏ ਉਹਦੇ।
ਹਾਂ।
ਕਹਿੰਦੇ ਬਈ ਇਹ ਬਿਮਾਰੀ ਨਹੀਂ ਹੈ, ਤਾਂ ਰੰਗ ਇਹੋ ਜਿਹਾ ਹੋ ਜਾਂਦਾ।
ਉਹ ਇਹਦਾ ਤਾਂ ਰੰਗ ਇਹੋ ਜਿਹਾ ਹੁੰਦਾ ਯਾਰ। ਹੁਣ ਕਾਲੇ ਦੇ, ਕਾਲਾ ਉਦੋਂ ਦਿਖਾਈ ਨੀ ਆਪਾਂ ਨੂੰ ਵੀਡੀਓ, ਕਾਲੇ ਦੇ ਨਹੀਂ ਇਹੀ ਜਿਹੀ ਹੈਗੀ ਤੀ। ਉਹ ਰੰਗ ਆਪਣਾ 468 ਵਰਗਾ ਪਿਆ।
ਇਹ ਉੱਤਮ ਉੱਤਮ ਆ ਕੋਈ, ਇਹ ਅਲੱਗ ਆ ਥੋੜੀ ਜਿਹੀ, ਮੈਨੂੰ ਇੰਨਾ ਪਤਾ।
ਅੱਛਾ।
ਬਿੰਦਰ ਗਲਤ ਲੈ ਆਇਆ ਥੋੜੀ ਜਿਹੀ।
ਆ ਗਈ ਗਭੋਲੇ ਚ ਤਾਂ ਇਹ ਵੀ।
ਆ ਗਈ।
ਜਿੱਕਣਾ ਕਹਿੰਦੇ ਜ਼ਿਆਦਾ ਲੇਟ ਹੈ।
ਜੇ ਆਪਾਂ ਨੂੰ ਨਾ ਪਤਾ ਹੋਵੇ ਵੀ ਇਹ ਉਹ ਆ, ਇਹ ਤੂੰ ਐ ਸਮਝ ਵੀ ਪੂਛਾ ਲੱਗੀ ਹੋਈ ਹੈ।
ਪੂਛਾ ਲੱਗੀ ਹੋਈ ਆ।
ਹੋਰ ਕੀ ਹੁੰਦਾ ਜੀ ਗੱਲ।
ਲੋ ਬਾਈ, ਆ ਜਾਨ ਮਾਲ ਵਾਲੀ ਹੈ।
ਆ ਵੀ ਆ ਗਈ 34.25।
34.25 ਦਾ ਫਿਰ ਹੁਣ ਆਉਣਾ ਹੀ ਟਾਈਮ ਹੁਣ ਇਹਦਾ ਤਾਂ।
ਦੋ ਕਿਹੋ ਜਿਹੇ ਫੋੜੇ ਜਿਹੇ ਹੋਏ ਨੇ।
ਮੈਂ ਕਹਿੰਦਾ ਫੋੜੇ ਕਿਆ, ਇਹਦਾ ਜਮਾਂ ਹੀ ਗਰੀਸ ਮੰਗਣ ਪਿਆ, ਤਿਲਕਦਾ ਪੈਰ ਉੱਪਰ ਜੇ। ਹਾਂ ਭਾਈ ਯਾਰ, ਗੂਠੇ ਗੜੋ ਕੇ ਤੁਰਨਾ ਪੈਂਦਾ। ਦੇਖਿਆ, ਐ ਹੁੰਦਾ।
ਆਹ ਜੀਰੀ ਸਾਥ ਦੇਈ ਜਾਂਦੀ, ਇਹ ਤਾਂ ਕੱਦੀ ਗੱਡੀ ਪਲਟ ਜਾਣੀ।
ਕੜਕ ਕੜਕ ਦਾ ਜੀਰੀ।
ਮੋਟਰਸਾਈਕਲ ਵੀ ਆਇਆ ਪਿਆ ਉਰੇ ਨੂੰ।
ਮੋਟਰਸਾਈਕਲ ਨਹੀਂ ਆਇਆ ਵਾ ਹੈਗਾ।
ਹਾਂ।
ਬੱਲੇ ਬੱਲੇ, ਇਹ ਤਾਂ ਹੋਰ ਤਿਲਕਣ ਆ ਗਈ, ਕੋਈ ਕਿੱਥੇ ਫਸ ਗਿਆ।
ਕੋਈ ਤਿਲਕਣ ਨਹੀਂ। ਅੱਧਾ ਕਿੱਲਾ ਰਹਿ ਗਿਆ।
ਅੱਧਾ ਕਿੱਲਾ ਕਿਤੇ ਹੁਣੇ ਲੰਘ ਜਾਣਾ।
ਲੈ ਭਾਈ, ਸਟੇ ਹੋ ਗਈ ਸਾਡੀ ਰਾਹ 'ਚ।
ਹਾਂ। ਡੌਲਾਂ ਨੂੰ ਸੁੱਖ ਨਾਲ ਅਸੀਂ ਸੋਹਣਾ ਘੜਦੇ ਆ। ਵਾਹ।
ਸਪਰੇਹਾਂ ਕਰੇ ਤੇ ਜੀਰੀਆਂ ਵਧੀਆ ਚੱਲੀਆਂ। ਇੱਧਰ ਗੱਡੀ ਉਲਟ ਗਈ ਤੀ, ਬਚ ਗਈ ਤੀ ਗੱਡੀ, ਬਚ ਗਿਆ, ਨਹੀਂ ਕੰਮ ਹੋ ਗਿਆ ਤਾਂ ਅੱਜ। ਹਾਂ, ਨਜ਼ਰ ਨਾ ਲਾਈਂ। ਮੈਂ ਵੀ 5 ਦਿਨ ਬਾਅਦ ਆਇਆ ਬਾਈ।
ਟਿੱਕਾ ਗੱਡਿਆ ਹੋਇਆ ਬਿਨਾਂ ਵੀ ਨਜ਼ਰ ਨਾ ਲੱਗੀ ਆਵੇ।
ਹਾਂ, ਚੱਲ ਇਹ ਨਹੀਂ ਪਰਵਾਹ ਹੈਗੀ, ਕੋਈ ਨਹੀਂ, 10-12 ਸੁੱਕ ਜੂਗੇ। ਪਰ ਬਾਈ, ਹੁਣ ਮੈਂ ਨਹੀਂ ਕੁਝ ਵੀ ਬੋਲਣਾ ਹੈਗਾ ਵੀ ਤੁਸੀਂ ਉਹ ਦੱਸਣਾ।
ਇਹ ਠੀਕ ਆ, ਠੀਕ ਹੀ ਆ।
ਹਾਂ, ਨਿਸਰੇ ਹੀ ਆਪਣੀ ਸਾਰੀ ਜੀਰੀ।
ਬਾਕੀ ਬਾਈ ਮਾਸੜ ਦੀ ਉਹੀ ਗੱਲ ਆ ਵੀ ਜਦ ਤੱਕ ਟਰੈਲੀ 'ਚ ਨਹੀਂ ਪੈਂਦੀ, ਜਦ ਤੱਕ ਕੰਡਾ ਨਹੀਂ ਲੱਗਦਾ।
ਜਦ ਤੱਕ ਟਰਾਲੀ 'ਚ ਨਹੀਂ ਪੈਂਦੀ, ਵੀ ਛਿੱਟੇ ਵਾਲਾ ਰੂਹ ਖੁਸ਼ ਹੈ। ਦੇਖਿਓ।
ਲੈ ਬਈ ਮਾਸੜ ਰੋਗੀ ਉੱਥੀ ਉਹ।
ਉਹ ਰੋਗੀ, ਮੈਂ ਤਾਂ ਖੜ ਜਾ ਤੂੰ, ਮੀਂਹ ਹਟਣ ਦੇ ਕੱਲ ਨੂੰ, ਨਹੀਂ ਮੈਂ ਕੱਲ ਨੂੰ ਹੀ ਕਰ ਦੇਣੀ ਆ ਹੁਣ ਤਾਂ।
ਕਿਹੜੀ ਕਰਨੀ ਹੁਣ?
ਇਹ ਫੇਰ ਕਰਨੀ ਸੀ ਫਲੈਟ ਦੀ ਤੇਲੇ ਦੀ।
ਅੱਛਾ।
ਪਵੇ ਨਾ, ਆਹ ਤਾਂ ਜੀ ਦੇਖ ਹੁਣ ਕਿਆ ਲੱਗਦਾ।
ਹਾਂ।
ਹੈਂ? ਆਹ ਚੀਜ਼ ਨੇ ਹੁਣ ਸਪਰੇਅ ਕੱਲ ਨੂੰ ਹੀ ਕਰਾ ਦੇਣੀ ਮੇਰੇ ਤੇ। ਮੈਂ ਆਇਆ ਹੀ 5 ਦਿਨ ਬਾਅਦ। ਹਾਂ, ਆਹ ਕਿੱਥੇ ਨਿਸਰੀ ਵੀ ਦੇਖਣਾ ਲੈ। ਲੈ।
ਦੇਖ ਲੈ ਕਹਿੰਦਾ ਮਾਸੜ, ਇਹ ਬੱਲ ਆਏ
ਵਾਹ ਬਈ ਵਾਹ। ਦਾਣਾ ਹੀ ਦਿਖਦਾ ਬਾਈ, ਪੱਤਾ ਨਹੀਂ ਦਿਖਦਾ ਹੈਗਾ।
ਬੱਲ ਆਏ ਹੁੰਦੀ ਆ, ਸਿੱਧੀ ਲੱਗਦੀ ਤੀ ਜਦ ਆਏ ਤੀ।
ਹਾਂ।
ਵੀ ਬਹੁਤ ਸਿੱਧੀ ਲਈ ਹੋਈ ਯਾਰ।
ਬਸ ਹੁਣ ਮੁੜ ਜਾ, ਤੈਂ ਹੁਣ ਨਜ਼ਰ ਲਾ ਸਕਦਾ ਤੂੰ ਕਿਤੇ।
ਨਜ਼ਰ ਮੈਂ ਕਿਆ ਲਾਉਣੀ ਮਾਸੜ?
ਕਿ ਮੇਰੇ ਹੈਗੀ ਆ।
ਮੇਰੇ ਹੈਗੀ ਆ ਜੀ।
468 ਹੈ।
468 ਵੀ ਆ, 7301 ਵੀ ਆ।
ਇਹ ਬਾਈ ਮੈਂ ਕਹਿੰਦਾ 468 73 0 ਨਾਲ ਤੇ ਇੱਕ ਨਾਲ ਉੱਪਰ ਹੈ।
ਹਜੇ ਨਹੀਂ ਮਾਸੜ ਤੂੰ ਇਹ, ਹਜੇ ਨਹੀਂ ਇਹ ਤੂੰ ਰਿਜ਼ਲਟ ਦੇ ਸਕਦਾ।
ਤੇ ਉਹ ਤਾਂ ਭਲਾ ਮੈਂ ਦੇ ਨਹੀਂ ਸਕਦਾ ਰਿਜ਼ਲਟ, ਜਾਣੀ ਹੁਣ ਦੇਖਣ ਨੂੰ ਦੱਸਦਾ ਮੈਂ ਤੈਨੂੰ।
ਐ ਤਾਂ ਹਾਥੀ ਹੋਰੇ ਦੰਦ ਕੱਢੀ ਜਾਂਦਾ ਪਹਿਲਾਂ।
ਆਹੋ, ਦਿਖਾਉਣੇ ਵਾਲੇ ਹੋਰ ਆ, ਖਾਣੇ ਵਾਲੇ ਹੋਰ ਆ, ਹੈਂ।
ਉਹ ਗੱਲ ਹੋ ਜਾਂਦੀ।
ਅੱਛਾ, ਚੱਲ ਠੀਕ ਆ, ਹੁਣ ਸੇਵੀਆਂ ਬਣਾਈਆਂ ਕਿ ਨਹੀਂ ਤੈਂ?
ਸੇਵੀਆਂ ਤਾਂ ਮੱਥਾ ਟੇਕਣ ਗਏ ਹੋਏ।
ਘਰ ਦੇ ਬੜੀ ਸਾਜਰੇ ਟੇਕਦਾ। ਮੈਂ ਤਾਂ ਜਾਣਾ ਦੁਪਹਿਰੇ ਨੂੰ ਹੈ।
ਅੱਜ ਆ ਬਾਈ ਨੌਵੀਂ ਹੈ ਨਾ ਮਾਸੜ?
ਅੱਜ ਆ ਬਾਈ ਨੌਵੀਂ।
ਛੁੱਟੀ ਨਹੀਂ ਹੈਗੀ ਅੱਜ ਸਰਕਾਰੀ ਵੈਸੇ ਨਾ।
ਉਹ ਹੁਣ ਕਿੰਨੀਆਂ ਕੁ ਛੁੱਟੀਆਂ ਕਰੇ, ਕੰਮ ਵੀ ਕਰਾ ਲਓ ਕੋਈ ਸਰਕਾਰੀ।
ਆ ਬਾਈ, ਹਾਂ। ਤਿਉਹਾਰ ਚੱਲ ਪਏ, ਲੱਗਣਾ ਕਿਹੜਾ ਫਿਰ?
ਹਾਂ।
ਕਦੇ ਕਹਿੰਦੇ ਕਰਨਾ ਝੱਕਰਾਂ ਦੀ ਕਰ ਦੋ।
ਵਾਰ ਐਤਵਾਰ ਦੀ ਊਂ ਛੁੱਟੀ ਕਰ ਲੈ, ਫਿਰ ਊਂ ਛੁੱਟੀਆਂ, ਫਿਰ ਪੰਜ ਸੱਤ ਅਗਲਾ ਊਂ ਕਰਦਾ, ਫਿਰ ਨਾ ਨਿਆਣਿਆਂ ਦੀ ਪੜ੍ਹਾਈ, ਨਾ ਮਾਸਟਰ ਨਾ ਉਹਨਾਂ ਕਿਸੇ ਨੇ ਨੌਕਰੀ ਕੰਮ ਕਰਨਾ।
ਝੱਕਰੇ ਆ ਗਏ, ਗੜਬੜੇ।
ਤੇਰੇ ਸਾਹਮਣੇ ਡਿਟੇਲ ਤਾਂ ਉਹਨਾਂ ਨੇ ਪਹਿਲਾਂ ਹੀ ਕੱਢੀ ਵੀ ਹੈ। 180 ਕੁ ਦਿਨ ਦੱਸਿਆ ਵਾ ਕੰਮਾਂ ਦਾ ਬਸ, ਤੇ ਬਾਕੀ ਛੁੱਟੀ ਹੋਈ ਹੈ।
365 ਚ?
ਹਾਂ।
ਵਾਹ ਜੀ ਵਾਹ, 185 ਦਿਨ ਘਰ ਹੈ।
ਹਾਂ।
ਮਾੜਾ ਚੀਜ਼ ਹੈ ਕਿ ਅਸੀਂ ਪਹਿਲੀ ਵਾਰ ਦੇਖੀ ਹੈ।
ਇਹ ਤਾਂ ਬਾਈ ਗਰੀਸ ਗਰੂਸ ਲੱਗਦਾ ਕੋਈ।
ਮੈਨੂੰ ਲੱਗਦਾ ਇਹ ਉਹੀ ਹੈ।
ਹਾਂ, ਨਾ ਬਾਈ, ਤਿਲਕਣ ਜੀ ਬਣੀ ਵੀ ਖਾਸੀ ਇੱਕ ਥੱਲੇ ਨਾ। ਮੈਂ ਦਿਖਾਉਂਦਾ, ਥੱਲੇ ਹਨੇਰੇ 'ਚ ਦਿਖਦੀ ਨਹੀਂ ਹੈਗੀ, ਮੈਂ ਕਿਹਾ ਪੈਰੇ ਨਹੀਂ ਖੜਦਾ ਉਹਦੇ ਉੱਪਰ। ਆ ਤਾਂ ਕੋਈ ਜਾਨਵਰ ਫਿਰਦਾ ਹੋਣਾ, ਜਿਹੜੀ ਜੋਕਾਂ ਜਿਹੀਆਂ ਫਿਰਦੀਆਂ।
ਉਹ ਖਤਮ ਹੋਈਆਂ ਹੋਈਆਂ ਨਾ।
ਹਾਂ।
ਹਾਂ ਮਾਸੜ, ਉਹ ਆ ਇਹ।
ਉਹੀ ਹੈ ਲੱਗਦੀ।
ਉਹ ਆ, ਉਹ ਖਤਮ ਹੋਈਆਂ ਹੋਈਆਂ।
ਉਹ ਤਿਲਕਣ ਜਿਹੀ ਵਾਲੀ ਹੁੰਦੀ ਹੈ।
ਜੋਕਾਂ ਤਾਂ ਅੱਗੇ ਲੱਗੇ ਕਰਦੀ ਤੀ ਮਾਸੜ, ਜਦ ਡੰਗਰ ਉੱਥੇ ਲੈ ਕੇ ਜਾਇਆ ਕਰਦੇ ਤੇ ਟੋਭੇ 'ਚ।
ਉਹ ਜੋਕਾਂ ਨੂੰ ਹੁਣ ਹੈਗੀ ਨਹੀਂ ਉਹ ਜੋਕਾਂ, ਉਹ ਜੋਕ ਹੋਰ ਟਾਈਪ ਦੀ ਤੀ, ਜਿਹੜੀ ਟੋਭੇ ਵਾਲੀ ਜੋਕ ਤੀ, ਇਹ ਜੋਕਾਂ ਹੋਰ ਹੈ।
ਦਾਦਾ ਕਰਦਾ ਹੁੰਦਾ ਤਾ ਮੇਰਾ, ਉਹਨੇ ਜਦੋਂ ਕਹਿਣਾ ਲਿਆ ਬਈ ਨੂਣ। ਨੂਣ ਪਾਏ ਤੇ ਉਤਰਦੀ ਤੀ।
ਨੂਣ ਪਾਏ ਤੇ ਉਤਰਦੀ ਤੀ। ਜਦ ਘੋਲ ਵੀ ਕਰਦੇ ਤਾਰ ਦਿੰਦੇ ਸੀ ਫੜਦੇ, ਹੁਣ ਤਾਂ ਬੰਦੇ ਹੁਣ ਡਰੀ ਜਾਂਦੇ, ਹੁਣ ਕਿੱਥੇ ਡੰਗਰ ਬਾਹਰ ਨਿਕਲਦੇ ਹੀ ਨਹੀਂ।
ਨਾ ਮਾਸੜ, ਜਿਹਦੇ ਨਾਲ ਨੂਣ ਨਾਲ ਮਰ ਜਾਂਦੀ ਸੀ, ਉਤਰ ਜਾਂਦੀ, ਮਰ ਜਾਂਦੀ।
ਉਤਰ ਜਾਂਦੀ ਸੀ, ਉਹਨੂੰ ਕੌੜਾ ਲੱਗਦਾ ਤਾ, ਉਹ ਫਿਰ ਮੂੰਹ 'ਚ ਪੱਟ ਲੈਂਦੀ ਸੀ, ਜਿੱਕਣਾ ਨਾ ਪਿੱਟ ਬੁੱਲ ਦਾ ਕਹਿੰਦੇ ਮੂੰਹ ਪੱਟਣਾ ਪੈਂਦਾ, ਡੰਡਾ ਜਿਹਾ ਪਾ ਕੇ ਲੌਕ ਕੱਢਣਾ।
ਆ ਨੂਣ ਨਾਲ।
ਹਾਂ, ਨੂਣ ਨਾਲ ਉਹਦਾ ਲੌਕ ਖੁੱਲਦਾ ਤਾ ਫਿਰ।
ਅੱਛਾ।
ਬਸ ਫੇਰ ਉਤਰ ਜਾਂਦੀ ਸੀ।
ਫੇਰ ਪੱਟਦੀ ਸੀ।
ਹਾਂ, ਨਹੀਂ ਦੇਖ ਲੈ ਮੂੰਹ ਇਹੋ ਜਿਹਾ ਗੜਾ ਕੇ ਖੂਨ ਹੀ ਚੂਸਣਾ ਉਹਨੇ ਫਿਰ।
ਜੋਕਾਂ ਟੋਭੇ 'ਚ ਲੱਗ ਜਾਂਦੀ ਸੀ ਜੋਕਾਂ।
ਟੋਭੇ 'ਚ ਵੀ ਜੋਕਾਂ ਹੀ ਹੁੰਦੇ ਨੇ। ਟੋਭੇ 'ਚ ਤੂੰ ਵੜ ਜਾ, ਅਸੀਂ ਪਾਣੀ ਗਾਰਾ ਕੱਢਿਆ ਕਰਦੇ ਕੋਠੇ ਲਿਪਣੇ ਨੂੰ। ਦੇਖ ਲੈ ਬਾਲਟੀ ਗਾਰੇ ਦੀ ਕੱਢ ਕੇ ਲਿਆਉਣੀ ਬਾਹਰ, ਐਨੇ 'ਚ ਲੱਤ ਨੂੰ ਲੱਗ ਜਾਂਦੀ ਸੀ।
ਤੇ ਤੁਸੀਂ ਵੀ ਨੂਣੇ ਪਾਉਂਦੇ ਸੀ?
ਨਾ, ਅਸੀਂ ਤਾਂ ਖਿੱਚ ਕੇ ਤੋੜ ਹੋ ਜਾਂਦੀ ਸੀ ਐਂ ਤਾਂ। ਜਿਹੜੀ ਤਾਜੀ ਤਾਜੀ ਜੀ ਲੱਗਦੀ ਸੀ ਨਾ, ਉਹ ਟੁੱਟ ਜਾਂਦੀ ਸੀ। ਜਿਹੜੀ ਨੂੰ ਟਾਈਮ ਹੋ ਜਾਂਦਾ ਲੱਗੀ, ਹੁਣ ਮੈਸਾਂ ਦੇ ਲੱਗੀ ਰਹਿ ਜਾਂਦੀ ਖਾਸਾ ਟਾਈਮ।
ਜਾਨੂੰ ਫਿਰ ਉਹ ਗ੍ਰਿਪ ਬਣਾ ਲੈਂਦੀ।
ਬਸ ਫਿਰ ਉਹਦਾ ਗ੍ਰਿਪ ਲੌਕ ਫਸ ਜਾਂਦਾ ਤਾ ਇੱਕਣ ਦਾ। ਲੋ ਬਾਈ ਜੀ, ਆਪਾਂ ਜੀਰੀ ਦੇਖ ਕੇ ਆਏ ਆ ਵੀ ਜੀਰੀ ਦਾ ਦੇਖਣ ਰੂਹ ਕਰਦੀ ਹੈ।
ਬਾਈ ਦੇਖਣੇ ਨੀ ਦਿੱਤੀ ਬਹੁਤੀ।
ਹਾਂ, ਬਾਕੀ ਇਹਨੂੰ ਮੈਂ ਘੱਟੇ ਦਿਖਾਈ ਹੈ ਵੀ ਮੈਂ ਆਪਣੇ ਵਾਲੀ ਵੀਡੀਓ ਤੁਹਾਨੂੰ ਦਿਖਾਵਾਂਗਾ ਤਸੱਲੀ ਕਰ ਕਿ ਹੁਣ ਓਸ ਹੈ।
ਗਿੱਲਾ ਬਹੁਤ।
ਭਿੱਜ ਗਿਆ ਨਾ ਹੁਣ, ਦੇਖ ਲੈ। ਵੀ ਹੁਣ ਮੈਂ ਸਾਰੇ ਖੇਤ 'ਚ ਘੁੰਮ ਕੇ ਆਪਾਂ ਦੇਖਣੀ ਹੈ, ਕੋਈ ਬਿਮਾਰੀ ਨਾ ਹੋਵੇ, ਕੋਈ ਕੁਛ ਪਤਾ ਲੱਗ ਜੂ।
ਦੁਪਹਿਰੇ ਨੂੰ।
ਵੀ ਕਦੀ ਸਪਰੇਅ ਕਰ ਦਿੰਦੇ ਉਹ, ਹਨਾ?
ਕਰੂੰਗਾ ਕਾਹਦੀ, ਐਂ ਦੱਸ।
ਕਰ ਦੇਣੀ ਮੈਂ ਸੀ ਫਲੈਟ ਦੀ ਹੋਰ ਇੱਕ ਹੋਰ ਕਰ ਦੇਣੀ ਇੱਕ।
ਅੱਛਾ।
ਇੱਕ ਕਰ ਦੇਣੀ ਸੁੰਡੀ ਦੀ।
ਮੈਂ ਉੱਥੇ ਸੀ ਫਲੈਟ ਦੀ ਮੇਰੇ ਕੋਲ ਪਈ ਤੀ, ਉਹ ਵੀ ਪਾਤੀ ਮੈਂ।
ਹਾਂ, ਫਿਰ ਥੱਲੇ ਦੇਖੂੰਗਾ ਤੇਲਾ ਤੂਲਾ ਦਾ ਨਾ ਹੋਇਆ ਜੇ ਨਾ ਇਹ, ਫਿਰ ਤੇਲੇ ਵਾਲੀ ਰਹਿਣ ਦੂੰਗਾ, ਨਹੀਂ ਫਿਰ ਤੇਲੇ ਵਾਲੀ ਲਿਆਉਂਗਾ।
ਤੇਲੇ ਦੀ ਸ਼ਿਕਾਇਤ ਨਹੀਂ ਆਈ ਹੈ ਨਾ?
ਉਹ ਨਾਉਣ ਵਾਲੇ, ਨਾਉਣ ਲੱਤ ਦੀ ਆਉਂਦਾ ਉਹ।
ਅੱਛਾ।
ਹਾਂ, ਦੇਖਾਂਗੇ, ਤੇਲੇ ਯਾਰ ਸੁੰਡੀ ਦਾ ਬਹੁਤਾ ਫਰਕ ਨਹੀਂ ਹੈਗਾ, ਸਪਰੇਅ ਦਾ 100 ਖੰਡ ਦਾ ਹੀ ਫਰਕ ਹੈ, ਉਹੀ ਕਰ ਦੂੰਗਾ, ਉਹਨੇ ਵੀ ਸੁੰਡੀ ਮਾਰ ਦੇਣੀ ਫਿਰ।
ਅੱਛਾ, ਤੇਲਾ ਵੀ।
ਹਾਂ, ਵਿੱਚੇ ਕਰਦੇ ਆ, ਪਹਿਲਾਂ 600 ਦੀ ਹੋਈ ਯਾਰ, ਹਾਂ। ਇੰਨੇ ਕੁ ਦੀ ਫੇਰ ਕਰ ਦੇਣੀ ਲਿਆ ਕੇ। ਉਹਨੇ 600 ਦੀ ਨੇ ਫੰਦ ਪਾਇਆ ਹੋਇਆ ਸਾਹਮਣੇ ਦੇਖ ਲੈ।
ਹਾਂ।
ਰੰਗ ਲਾ ਤੇ ਸਾਰੀ ਨਿਸਰੇ ਐ, ਕੋਈ ਐ ਨਹੀਂ ਬਚਾਣਾ।
ਹਾਂ।
ਤੇਲੇ ਦਾ ਤਾਂ ਇਹ ਹੁੰਦਾ ਵੀ ਜੇ ਤੇਲਾ ਪੈ ਗਿਆ ਨਿਸਰਨੇ ਤੇ ਖੜ ਜਾਂਦੀ ਹੈ।
ਹਾਂ।
ਪਰ ਨਿਸਰੇ ਦਾ ਮਤਲਬ ਤੇਲਾ ਹੈ ਨਹੀਂ। ਤੇ ਮੈਂ ਜਦ ਦੇਖਿਆ ਥੱਲੇ ਮੈਨੂੰ ਕੋਈ ਕੋਈ ਦਾਣਾ ਚਿੱਟਾ ਰੰਗ ਦਾ ਬੈਠਾ ਦੇਖਿਆ, ਉਹ ਕਹਿੰਦਾ ਕਿਹੜਾ? ਮੈਂ ਚਿੱਟਾ ਤੇਲਾ।
ਅੱਛਾ।
ਵੀ ਚੱਲ ਦੇ ਦਿੱਤੀ ਤੂੰ ਨਾ ਫਿਰ ਵੀ ਸਪਰੇਅ 200 ਦੀ ਉਹਦੀ। ਵੀ ਰਿਜ਼ਲਟ ਤਾਂ ਵਧੀਆ ਦਿਖਾਇਆ ਵਾ।
ਵਧੀਆ ਐਨ ਦੇਖੀ ਆ।
ਹਾਂ, ਉੱਥੇ ਸੁੰਡੀ ਦੀ ਕਰੀ ਚਰੀ, ਪਰ ਉਹ ਵੀ ਵਧੀਆ ਦਿਖਾਈ ਵੀ ਉਹਨੇ।
ਲੋ ਬਾਈ, ਮਾਸੜ ਨੇ ਸ਼ੁਰੂਆਤ ਕਰਤੀ ਚਰੀ ਦੀ, ਵੇਚਣ ਲੱਗ ਗਿਆ।
ਮੈਂ ਤਾਂ ਸਵੇਰੋਂ ਦੇਖਿਆ ਜਾ ਕੇ ਵਾਢਾ ਲੱਗਿਆ ਵਾ।
ਹਾਂ। ਬੰਦਾ ਮੈਨੂੰ ਕੱਲ ਦਾ ਕਹਿੰਦਾ ਵਾ ਕਿ ਤੂੰ ਖੜ ਜਾ, ਹੁਣ ਤੈਨੂੰ ਦਵਾਈ ਦੇਣੀ।
ਅੱਛਾ।
ਤੂੰ ਕਿਤੇ ਇੱਧਰ ਹੁੰਦਾ ਤਾਂ ਕਦੇ ਇੱਧਰ, ਕਦੇ ਇੱਧਰ, ਮੈਂ ਖੜ ਜਾ।
ਉਹ ਕੱਲ ਮੈਂ 2:30 ਵਜੇ ਤੱਕ ਉੱਥੇ ਨੇ ਮੁੜ ਕੇ ਆਇਆ ਵੀ ਉਹਦੇ ਕਰਕੇ ਚੱਕਰ ਲੱਗ ਗਿਆ ਵਾਢਾ, ਮੈਂ ਦੇਖ ਕੇ।
ਵਾਢਾ ਲਾ ਲਿਆ ਜਾਣੀ ਕਾ। ਹੋ ਗਈ।
ਸ਼ੁਰੂਆਤ ਹੋ ਗਈ।
ਕਣਕ ਬੀਜਣੀ ਕਿ ਪਹਿਲਾਂ ਹੋਰ ਝੱਟ ਦੇਖਣੀ ਕੋਈ?
ਮੈਂ ਕਹਿੰਦਾ ਹੁਣ ਸਾਗ ਬੀਜ ਦੇਵਾਂ।
ਕਣਕ ਦੇਖ ਲੈ ਵੀ ਤੂੰ ਅਜੇ
ਨਹੀਂ, ਹੁਣ ਨਹੀਂ ਝੱਟ ਦੇਖਣੀ। ਹੁਣ ਖੇਤ ਵਾਹ ਕੇ ਛੱਡ ਦਾਂਗੇ, ਜੇ ਵਿਹਲਾ ਪਹਿਲਾਂ ਹੋ ਗਿਆ, ਜਿੰਨਾ ਕੁ ਵਿਹਲਾ ਹੋ ਗਿਆ, ਉਨਾ ਕੁ ਵਾਹ ਕੇ ਨਾ ਛੱਡੀ ਜਾਣੇ, 97 ਜੇ ਮੰਗਣ ਰਹਿ ਜਾਂਦੇ ਆ।
ਕਣਕ
ਫਿਰ ਚੀਜ਼ ਹੋਰ ਬਣ ਜਾਂਦੀ ਹੈ। ਫਿਰ ਰੌਣੀ ਕਰਕੇ ਬੀਜਾਂਗੇ ਤਸੱਲੀ ਕਰ। ਕਿਹੜੇ ਕਣਕ ਜਦ ਬਿਜਾਈ ਚੱਲ ਪਈ ਆਪਣੇ ਇੱਧਰ ਅਕਤੂਬਰ ਦੇ ਚੱਲ ਪੈਂਦੀ ਐ ਐਂਡ ਜੇ ਜਾ ਕੇ।
ਸਤੰਬਰ ਸਾਰਾ ਪਿਆ।
ਸਮਝਿਆ? ਅੱਗੇ ਤਾਂ ਅੱਧ ਵਿੱਚ ਤੇ ਚਲਾ ਦਿੰਦੇ ਤੇ ਅਕਤੂਬਰ ਦੇ ਆਪਣੇ, ਉਹ ਜਣੀ ਲੋਟ ਨਹੀਂ ਰਹਿੰਦੀ। ਹੁਣ ਲੋਕ ਚੱਲ ਪਏ 25 ਕੁ ਦੇ ਸਟਾਰਟ ਕਰਦੇ ਅਕਤੂਬਰ ਦੇ।
25 ਪਹਿਲੀ ਦੇ।
ਅਸੀਂ ਬੀਜਦੇ ਆ ਨਵੰਬਰ ਦੇ ਜਾ ਕੇ 4-5 ਨਵੰਬਰ ਨੂੰ।
ਅੱਛਾ।
ਇਹ ਬੀਜਣੀ ਆ 20 ਨਵੰਬਰ ਦੇ ਏੜ ਗੇੜ ਜਾ ਕੇ।
ਗੱਭੇ 'ਚ ਬੀਜਣੀ ਆ ਨਾ।
ਗੱਭੇ 'ਚ ਬੀਜਣੀ, ਜਿਹੜਾ ਪਾਪੂਲਰ ਦਾ ਪੱਤਾ ਜਾਨੂੰ ਹੋਰ ਝੜ ਜਾਂਦਾ।
ਅੱਛਾ।
ਸਮਝਿਆ?
ਬੂਟੇ 'ਚ ਆਹ ਬਹੁਤ ਸੀ ਚੱਕਰ ਆ। ਇੱਕ ਨਾ ਬੂਟੇ 'ਚ ਕੋਈ ਬਰਸੀਨ ਬੀਜ ਕੇ ਖੁਸ਼ ਆ।
ਯਾਰ, ਪਾਪੂਲਰ ਦਾ ਬੂਟਾ ਗਿਰਦਾ। ਹੁਣ ਬਰਸੀਨ ਹੁਣ ਬੀਜ ਹੋਣਾ, ਉਹ ਪੱਤਾ ਗਿਰੀ ਜਾਣਾ। ਹੈ ਪਹਿਲੀ ਵਾਰ ਔਖੀ ਹੈ, ਮੁੜ ਕੇ ਦੂਈਆਂ ਵਾਢਾਂ ਠੀਕ ਹੋ ਜਾਂਦੀਆਂ।
ਉਹ ਫਸਾਬ ਹੋ ਜਾਂਦਾ।
ਹੁਣ ਆਪਾਂ ਨੇ 20 ਨਵੰਬਰ ਦੇ ਗੇੜ 'ਚ ਬੀਜਣੀ ਯਾਰ, ਰੌਣੀ ਕਰਨੀ ਨਾ ਇਹਦੀ। ਜਿਹੜਾ ਪੱਤਾ ਰਹਿ ਗਿਆ ਮਾੜਾ ਜਿਹਾ ਬੂਟਾ ਨਾਲ ਫੜ ਕੇ ਹਿਲਾ ਦਿਆ ਕਰ, ਉਹਨੂੰ ਵੀ ਗਿਰ ਜਾਣਾ। ਫਿਰ ਵਿੱਚੇ ਵਾਹ ਹੋ ਜਾਣਾ ਤਾਂ ਰੇਹ ਬਣ ਜਾਣਾ।
ਰੇਹ ਬਣ
ਫਿਰ ਕਣਕ 'ਚ ਨਹੀਂ ਗਿਰੂਗਾ ਬੂਟਾ। ਹੁਣ ਪਹਿਲੇ ਸਾਲ ਇਹ ਆ, ਗਾਹਾਂ ਦੇ ਸਾਲ ਤਾਂ ਹਿੱਲਣੇ ਨਹੀਂ ਬੂਟੇ ਨੇ।
ਮੇਰੀ ਆਹ ਬੀਜੇ ਦਸੰਬਰ ਦਸੰਬਰ 'ਚ ਬੂਟੇ ਜਿਹੜਾ ਮੈਂ ਬੀਜਣੀ ਕਣਕ।
ਹਾਂ, ਜਿਕਣਾ ਤੇਰੇ ਕਿਹੜੇ ਬੂਟੇ ਬੀਜਣੇ?
ਉਹ ਬੜਿਆਂ 'ਚ ਗੰਨਾ ਪੱਟ ਦੇਣਾ।
ਹਾਂ, ਗੰਨੇ ਵਾਲੇ 'ਚ ਬੀਜਣੀ, ਉਹ ਦਸੰਬਰ ਵਾਲਾ ਹੀ ਕੰਮ ਹੈ ਫਿਰ।
ਦੇਖਦੇ ਆ, ਜੇ ਤਾਂ ਚੱਲ ਪਿਆ ਆਪਣਾ ਉੱਥੇ ਮਿਲ ਨੂੰ ਚਲੇ ਗਿਆ ਤਾਂ ਠੀਕ ਆ, ਨਹੀਂ ਟੈਂਪੂ ਤਾਂ ਹੈਗੇ।
ਨਾਲੇ ਸੁਪਰ ਸੀਡਰ ਕੇ ਬੀਜੂਗੇ।
ਹਾਂ।
ਕਿ ਫਿਰ ਨਾ ਜੜਾਂ ਬਹੁਤੀਆਂ ਹੁੰਦੀਆਂ, ਨਾਲੇ ਜੜ ਤੱਕ ਸਿਆੜ ਕੱਢ ਦਿੰਦਾ। ਸਿਆੜ ਵਾਲੀ ਚੀਜ਼ ਮੈਂ ਹੁਣ ਮੇਰੇ ਲਾਗ ਦੇ 4 ਸਾਲ ਦੇ ਬੂਟੇ ਤੇ ਆਮ 97 ਖੇਤ ਜਿੰਨੀ ਜਿਕਣਾ ਖੁੱਲਾ ਖੇਤ ਆ ਸਾਡਾ, ਉਨੀ ਕਣਕ ਨਿਕਲੀ ਹੈ।
ਅੱਛਾ।
ਕਿਉਂ ਲਾਈਨ ਵਿੱਚ ਦੀ ਨਾ ਇੱਕ ਪੱਤਾ ਚੱਕਿਆ, ਸਾਰੇ ਲਾਈਨ ਦੇ ਵਿੱਚ ਕਰੀ ਗਈ ਪੱਤੇ, ਆਪੇ ਕਣਕ ਕਰੀ ਗਈ।
ਕਣਕ ਹੀ ਕਰੀ ਗਈ।
ਬਹੁਤ ਕੰਮ ਤੇ ਸਿਆੜ ਨਿਕਲੇ।
ਹੁਣ ਜੇ ਕਣਕ ਸਾਰੇ ਪਾਸੇ ਆ, ਉਹਨੇ ਪੱਤਾ ਕਿੱਥੇ ਸਿੱਟਣਾ?
ਹਾਂ, ਹੁਣ ਜੇ ਅਸੀਂ ਇੱਕਣਾ ਬੀਜਦੇ ਆ, ਛਿੱਟਾ ਦੇ ਕੇ ਬੀਜਦੇ ਆ, ਫਿਰ ਵੀ ਲਾਗਾਂ ਗੁੱਡਣੀਆਂ ਪੈਣੀਆਂ। ਸਮਝਿਆ?
ਹਾਂ।
ਕਦੇ ਕੁਛ 10-11 ਲਾਗਾਂ, ਚੱਲ ਗੁੱਡ ਹੋਣੇ, ਉਹਦਾ ਮਿਹਨਤ ਹੈ। ਵੀ ਜੇ ਮਸ਼ੀਨ ਕੇ ਬੀਜਦੇ, ਉਹਨੇ ਜੜ ਤੱਕ ਉਹ ਗੇਰ ਦੇਣਾ।
ਹਾਂ।
ਜਾਂ ਰੌਣੀ ਕਰਨੀ ਹੈ ਜਾਂ ਸਾਈਡਾਂ ਘੜ ਦੇਣੀਆਂ ਇੱਕ ਬਡੌਲਾ, ਮੈਂ ਪਹਿਲਾਂ ਵੀ ਘੜੀਆਂ ਜਾਂ ਬੀਜੀ ਹੈ। ਜਾਂ ਮਸ਼ੀਨ ਨਾਲ ਬੀਜਤੀ, ਉਹਦੇ ਬਾਅਦ ਡੌਲ ਦੇ ਉੱਪਰ ਸਿਆੜ ਕੇਰ ਕੇ, ਜੇ ਗੇਰਨਾ ਤਾਂ ਵੀ, ਨਹੀਂ ਤਾਂ ਗੇਰਨਾ ਨਹੀਂ, ਉਹ ਉਨੀ ਜਗ੍ਹਾ ਵਿਹਲੀ ਵੀ ਰਹਿ ਜੂਗੀ।
ਹਾਂ।
ਪਰ ਜਿਕਣਾ ਹੁਣ ਪਹਿਲੀ ਵਾਰ ਹੋ ਜੂਗੇ, ਦਾਣੇ ਗੇਰ ਕੇ ਡੌਲ ਲਾ ਦੇ, ਆਪੇ ਮਿੱਟੀ ਨਾਲ ਦੱਬ ਲੈਣੇ ਹੋ ਜਾਂਦੇ ਆ।
ਆਹੋ, ਵੀ ਨਾਲੇ ਡੌਲ ਲੱਗ ਜਾਣੀ ਤੇਰੀ।
ਹਾਂ, ਇਹ ਸਾਡਾ ਤਜਰਬਾ ਪਹਿਲਾਂ ਦੀ ਪਾਪੂਲਰ ਵਾਲਿਆਂ ਦਾ।
ਨਾਲੇ ਮਾਸੜ ਹੋਰ ਵੀ ਆ, ਬੂਟੇ ਨੂੰ ਮਿੱਟੀ ਲੱਗ ਜਾਂਦੀ ਆ।
ਬੂਟਿਆਂ ਨੂੰ ਮਿੱਟੀ ਲੱਗ, ਨਮੀ ਲੱਗ ਜਾਂਦੀ ਹੈ ਨਾ।
ਨਮੀ ਲੱਗ ਜਾਂਦੀ ਆ।
ਜੇ ਉਹੀ ਮਿੱਟੀ ਰਹਿੰਦੀ, ਮਿੱਟੀ ਬਦਲ ਜਾਂਦੀ ਹੈ, ਬਸ ਇੰਨਾ ਫਰਕ ਪੈ ਜਾਂਦਾ। ਨਾਲੇ ਮਾੜਾ ਮੋਟਾ ਰੇਹ ਪੱਤ ਗੇਰ ਕੇ ਉਹ ਥੱਲੇ ਦੱਬਿਆ ਰਹਿੰਦਾ, ਫਿਰ ਪਾਣੀ ਪੂਣੀ ਲੱਗੇ ਚੱਲੀ ਜਾਂਦਾ।
ਹਾਂ, ਫਿਰ ਚੱਲੀ ਜਾਂਦਾ।
ਆ ਤਾਂ ਮੀਂਹ ਨਹੀਂ ਪਏ ਹੈਗੇ, ਜਿਵੇਂ ਕਿਤੇ ਮੀਂਹ ਪਏ ਹੁੰਦੇ ਬੂਟੇ ਦੁੱਗਣੇ ਹੋਣੇ ਤੇ। ਸਭ ਦੇ ਹੀ ਹੈ, ਮੀਂਹ ਕਰਕੇ ਰੁਕੇ ਪਏ ਤੇ ਬੂਟੇ।
ਮੀਂਹ ਨੇ ਤਾਂ ਗੰਨੇ ਵੀ ਰੋਕੇ ਪਏ ਆ।
ਹਾਂ।
ਆਹ ਬੀਜ ਪਰ ਮਾਸੜ ਇੱਕ ਦੇਖਿਆ ਮੈਂ, ਇਹ ਟਾਲ ਵਾਸਤੇ ਬੈਸਟ ਚੀਜ਼।
ਇਹ ਟਾਲ ਵਾਸਤੇ ਬੈਸਟ ਆ ਬਾਈ, ਉਹ ਗੰਨਾ ਜਿਹੜਾ।
ਵੱਢ ਲਾ।
ਬੀਜ ਦਾ ਨਾਂ ਨੂੰ ਪਤਾ ਨਹੀਂ ਕਿਹੜਾ ਗੰਨਾ ਹੈ ਵਾ।
ਇਹਦੇ 38 ਉਹ ਆ।
ਅੱਛਾ।
ਪਰ ਥੋੜਾ ਮਿਕਸ ਹੋਇਆ ਹੋਇਆ। ਇਹ ਤੂੰ ਐਂ ਦੇਖ ਲੈ ਮਾਸੜ ਜੀ, ਐਤਕੀ ਵੱਢ ਲੂੰਗਾ ਇਹਨੂੰ, ਇਹਨੂੰ ਤੀਏ ਸਾਲ ਚ ਵੀ ਇਹੋ ਜਿਹੀ ਹੋ ਜਾਣਾ। 88 ਵਾਲੀ ਕੰਮ ਹੈ ਇਹਦਾ।
ਉਹ ਉਹਨਾਂ ਜ਼ਿਆਦਾ ਮੇੜਾ ਮਾਰਦਾ ਪਹਿਲੇ ਨਾਲ ਸਾਲ ਨਾਲ ਤਾਂ।
ਪਹਿਲਾਂ ਕਿਹਾ ਤਾਂ ਕੁਛ ਵੀ ਨਹੀਂ ਤਾਂ, ਆ ਦੂਏ ਸਾਲ ਦੇਖ ਹੁਣ ਆਹ 38 38
ਹਾਂ, ਖੜੇ ਆ, ਇਹ ਕੁਛ ਨਹੀਂ ਹੈਗੇ ਬੂਟਿਆਂ ਦੇ ਕਰਨੇ।
ਉਹ ਬੂਟੇ ਵੀ ਹੈ ਚੱਲ।
ਇਹਦਾ ਫਰਕ ਦੇਖੋ ਕਿੰਨਾ।
ਹਾਂ। ਨਾ ਬਸ ਜਿਹੜਾ ਆਹ ਹੁਣ ਇਹਦਾ ਆਹ ਝੰਡਾ ਜਿਹਾ ਰੋਗ ਪਿਆ ਪਿਆ, ਬਸ ਖਤਮ।
ਬਸ ਖਤਮ ਹੈ, ਇਹ ਤਾਂ ਆਪੇ ਖਤਮ ਹੋ ਜਾਂਦਾ। ਵੱਢਣੇ ਵੱਢਦੇ ਤਾਂ ਵੀ, ਨਹੀਂ ਵੱਢਣੇ ਤਾਂ ਵੀ।
ਜਿਹੜੀ ਆਹ ਜੀਰੀ ਇਹ ਠੀਕ ਆ। ਆਹ ਵਿੱਚ ਝੰਡੇ ਜਿਹੇ ਆ ਨਾ।
ਹਾਂ, ਝੰਡੇ ਜਿਹੇ।
ਥੋੜੇ ਜਿਹੇ ਹਰਿਆਈ ਜਿਹੀ ਘੱਟ, ਫਿੱਕੇ ਫਿੱਕੇ ਜਿਹੇ।
ਫਿੱਕੇ ਫਿੱਕੇ ਜਿਹੇ, ਇਹਨਾਂ ਨੂੰ ਕੁਛ ਨਹੀਂ ਹੋਣਾ ਹੈਗਾ।
ਹਾਂ।
ਇਹ ਖਤਮ, ਆਪੇ ਖਤਮ ਹੋਈ ਜਾਂਦੇ ਆ।
ਅੱਛਾ।
ਮੈਂ ਵੀ ਪਹਿਲਾਂ ਵੱਢਣ ਲੱਗਿਆ ਤਾਂ ਵਿੱਚ ਦੇਖੇ ਬੂਟੇ ਸੁੱਕਦੇ ਤੇ ਮੈਂ ਕਿਹਾ ਸੁੱਕੇ ਲਿਆਂਦੇ ਪਹਿਲਾਂ ਇਹਨਾਂ ਨੂੰ।
ਅੱਛਾ।
ਹਾਂ।
ਚੱਲ।
ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਅਗਲੇ ਬਲੌਗ ਵਿੱਚ ਬਾਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਲੋ ਬਾਈ, ਪਹੁੰਚ ਗਏ ਆਪਾਂ ਮੰਡ। ਆਹ ਹੈ ਬਾਈ ਬਿੰਦਰ ਦੀ ਜੀਰੀ 468 ਕਵੇਰੀ। ਕਵੇਰੀ 468। ਮੰਨ ਲਾ। ਹੈਂ?
2 ਮਹੀਨੇ ਦੀ ਹੋ ਗਈ ਲੱਗੀ ਵੀ, 23 ਤਰੀਕ ਨੂੰ।
ਅੱਛਾ। ਇਹ ਕਵੇਰੀ ਨੇ ਇਹਨੇ ਇੱਕ ਨਹੀਂ ਕਰਿਆ, ਮੇਰੇ ਵੀ ਆਏ ਆ। ਇਹ ਨਾ ਵੱਟ ਦੇ ਨਾਲ ਨਾਲ ਬਿੰਦਰ, ਇਹ ਪਤਾ ਨਹੀਂ ਕਿਆ ਸੀਨ ਆ, ਇਹ ਨਿਸਰੀ ਨਹੀਂ ਹੈ। ਹਾਂ, ਮੇਰੀ ਵੀ ਆਇਓ ਆ।
ਕੱਲ ਪਰਸੋਂ ਨੂੰ ਬਾਹਰ ਆ ਜੂਗੀ।
ਮੈਂ ਵੀ ਤੇ ਗਬਲੇ ਖੇਤ ਦੇ ਬਰਾਬਰ ਨਹੀਂ ਨਿਸਰੀ। ਆ ਗੰਨਾ, ਆ ਤੇਰੇ ਗੰਨਾ ਵੀ ਰਹੀ ਹੈ ਨਾ?
ਆ ਜੱਗੇ ਦਾ ਇਹ ਮੇਰਾ ਉਹ ਪਤਾ ਨਹੀਂ।
ਅੱਛਾ। ਬਾਕੀ ਬਾਈ ਜੀਰੀ ਇਹਦੀ ਐਨ ਇੱਕ ਨੰਬਰ ਨਿਸਰੀ ਆ। ਸਪਰੇਅ ਸਪਰੂ ਕਰਾਤੀ ਤੀ ਨਾ?
ਸਪਰੇਅ ਮੈਂ ਕਰਾਤੀ ਤੀ।
ਅੱਛਾ, ਚੱਲ ਵਧੀਆ। ਉਰੇ 3 ਕਿੱਲੇ ਹੈ ਨਾ?
ਹਾਂ।
ਇੱਕੋ ਬੀਜ ਆ ਸਾਰਾ ਹੀ?
ਇੱਕੋ ਬੀਜ ਆ। ਉਹ ਜਿੱਥੇ ਤੱਕ ਬਸ ਉਹ ਦੇਖ।
ਉਹ ਨਿਸਰੀ ਨਿਸਰੀ ਵੀ ਬਾਈ ਸਾਰੀ ਉਹ ਇਹਦੀ ਆ।
ਹਾਂ।
ਜਿੱਥੇ ਤੱਕ ਉਂਗਲੀ ਘੁੰਮਦੀ ਆ। ਹੈ ਇੰਦਰ?
ਹਾਂ, ਹਾਂ।
ਖੰਭ ਖਾਨਾ ਬਹੁਤ ਆ। ਖੰਭੇ ਕਿੱਕਣਾ ਖੜੇ ਆ?
ਖੰਭੇ ਬਹੁਤ ਆ ਖੇਤ ਮਾ।
ਹਾਂ, ਤਿੰਨ, ਚਾਰ, ਪੰਜ, ਛੇ, ਸੱਤ, ਉਹ ਅੱਠ।
ਇੱਕ, ਦੋ, ਤਿੰਨ, ਚਾਰ, ਪੰਜ, ਛੇ।
ਹਾਂ।
ਸੱਤ ਖੰਭੇ ਆ।
ਜਿੰਨਾ ਜੀਰੀ ਦਾ ਵਜਨ ਹੋਣਾ, ਉਨਾ ਹੀ ਇਹਨਾਂ ਦਾ।
ਇਹ ਹਲੇ ਬੜੋ ਨਹੀਂ ਲੱਗੀ ਹੈਗੀ। ਉਹ ਨਿਸਰੀ ਸਾਰੀ ਉਹ ਹਲੇ।
ਮੈਂ ਲਾਈ ਹੋਈ ਆ ਬਾਈ ਉਹ 19 ਦੀ। ਐਨ ਵਧੀਆ, ਇੱਕ ਨੰਬਰ ਆ ਬਾਈ ਤੇਰੀ ਜੀਰੀ। ਲਾਈਟ ਕਿਹੜੇ ਟਾਈਮ ਆਉਂਦੀ ਆ ਉਰੇ? ਲਾਈਟ?
ਲਾਈਟ ਕੱਲ ਰਾਤ ਆਈ 7 ਕੁ ਵਜੇ।
ਅੱਛਾ।
ਮੈਂ ਬੰਦ ਕਰਤੀ ਮੋਟਰ। ਭਰ ਗਿਆ ਨਾ।
ਅੱਛਾ, ਚੱਲ ਵਧੀਆ।
3-4 ਦਿਨ ਹੁਣ ਫੇਰ ਨਹੀਂ ਲਾਉਣਾ ਹੈਗਾ।
ਕਣਕ ਵਾਂਗੂ ਲਾਓ ਹੁਣ ਤਾਂ ਇਹਨੂੰ ਬਸ ਪਤਲਾ ਪਤਲਾ ਜਿਹਾ।
4-5 ਦਿਨ ਤੋਂ ਬਾਅਦ ਫੇਰ ਲਾ ਦੂੰਗੇ।
ਮੈਂ ਵੀ ਐਂ ਭਰਦਾ। ਅੱਜ ਮੋਟਰ ਵਾਲੇ ਨੇ ਛੱਡੀ ਆ।
ਮੇਰਾ ਗੰਨਾ ਉਹ ਆ ਗਿਆ ਪਰੇ ਤੇ।
ਉਹ ਸੜਕ ਪੱਤੇ ਦਿਖਾਉਣਾ ਯਾਰ।
ਹਾਂ, ਉਹ ਪਰਲਾ।
ਮੈਂ ਕਿੱਲਾ ਗੰਨੇ ਦਾ ਬੀਜਿਆ ਵਾ।
ਅੱਛਾ, ਇਹਦਾ ਰਾਹ ਉਧਰ ਨੂੰ ਹੈ ਨਾ?
ਉਹਦਾ ਰਾਹ ਉਧਰ ਭੱਜੀ ਲੱਗੀ ਵੀ ਹੈ।
ਠੀਕ ਆ, ਠੀਕ ਆ। ਲਓ ਬਾਈ, ਇਹ ਸੀ ਬਿੰਦਰ ਦੇ ਖੇਤ। ਬਿੰਦਰ, ਉਹ ਕਿਆ ਹੋਇਆ ਪਿਆ?
ਹੈਂ?
ਉਹ ਗੰਨੇ ਨੂੰ ਹੋਇਆ ਪਿਆ, ਤੇਰਾ ਜੱਗੇ ਦਾ ਨਾ? ਇਹ ਕਿਆ ਸੀਨ ਆ?
ਪਤਾ ਨਹੀਂ ਕਿਆ ਯਾਰ।
ਆਹ ਦੇਖੋ ਕਿਆ ਹੋਇਆ ਪਿਆ।
ਪੈ ਗਈ ਉਹਨੂੰ ਕੀੜੀ ਜੀ।
ਜਮਾਂ ਹੀ ਥੱਲੇ ਹੀ ਬੈਠ ਗਿਆ ਨਾ।
ਹਾਂ।
ਇਹਨੇ ਕੋਈ ਸਪਰੇਅ ਸਪਰੂ ਕਰੀ ਨਹੀਂ ਫਿਰ?
ਨਹੀਂ।
ਤੇਰਾ ਤਾਂ ਹਰਾ ਪਿਆ ਜਮਾਂ ਹੀ।
ਮੇਰਾ ਠੀਕ ਖੜਾ ਹਾਲ।
ਸਪਰੇਅ ਕਰੂੰਗਾ ਵੀ ਕੱਕਣਾ ਇਹਦੇ ਪਰ।
ਹਾਂ, ਹਾਂ, ਹੋਣੀ ਨਹੀਂ ਹੈਗੀ।
ਨਹੀਂ, ਦਿਖਾਇਆ ਤਾਂ ਹੁਣ, ਦੇਖਿਆ ਤਾਂ ਹੁਣੇ ਹੀ ਪੱਟ ਕੇ ਗਿਆ ਏ।
ਇਹਦੇ ਨਾਲ ਪਹਿਲਾਂ ਗੰਨਾ ਖੜਾ ਤੇ ਜਦ ਹਵਾ ਜਿਹੀ ਆਈ, ਉਹ ਗਿਰ ਗਿਆ।
ਹਾਂ।
ਤੇ ਗਿਰੇ ਤੇ ਪਤਾ ਲੱਗਿਆ ਇਹਨੂੰ ਵੀ ਬਿਮਾਰੀ ਦਾ।
ਖੜੇ ਤਾਂ ਨਹੀਂ ਪਤਾ ਲੱਗਿਆ।
ਪਹਿਲਾਂ ਨਹੀਂ ਪਤਾ ਲੱਗਿਆ।
ਉਹ ਕੀੜੀ ਜੀ ਹੋਣੀ ਮੈਂ ਕਹਿੰਦਾ। ਉਹ ਕੀੜੀ ਸਾਲੀ ਇੱਥੇ ਹੀ ਪੈਣੀ ਹੈ ਗੱਬੇ।
ਆਹੀ ਹੋ ਗਈ।
ਹਾਂ। ਚੱਲੀਏ ਫਿਰ?
ਹਾਂ ਜੀ, ਹਾਂ।
ਚੱਲ ਫਿਰ।